ਤੁਸੀਂ ਕਿੱਥੇ ਹੋ ਮੈਂ ਮਾਡਲ ਹੋਸੀ ਬਾਹਰਲੇ ਬੰਦੇ ਫੜੇ ਆ ਬੰਦੇ ਦੇ ਬੰਦੇ ਲੋਕਾਂ ਨੂੰ ਘਰਦਵਾਰਾਂ ਦੇ ਘਰ ਲੈ ਲੋ ਮਾਡਲ ਘਰਦਵਾਰਾਂ ਦੇ ਹਾਂਜੀ ਮੈਂ ਕੁਛ ਬੜੇ ਦੇ ਇੱਕ ਪੱਧਰ ਇੱਕ ਮਾਡਲ ਦੋ ਦੋ ਦੋਨਾਂ ਦੇ ਦੋਵਾਂ ਜਲਦੀ ਭੇਜ ਦਿਓ ਭਾਜੀ ਪਲੀਜ਼ ਇੱਕ ਵਾਰੀ ਪੁੱਠਾਂ ਦੇ ਵਿੱਚ ਪੁਲਿਸ ਕਲਾ ਦਿਓ ਕੋਈ ਲਾਈ ਝਗੜਾ ਨਾ ਕੰਡਾ ਨੀ ਪਿਆਰ ਨਾਲ ਜਿਹਨੂੰ ਮੱਝ ਲੋਕ ਵੜਦਾ ਕੋਈ ਕੰਡਾ ਜਲਦੀ ਕਿਤੇ ਲੋਕਾਂ ਨੂੰ ਅਲਪ ਹੋ ਨੀ ਨੇ ਨੇਰੀਏ ਜੀ ਇਹ ਮਾਨ ਦਾ ਸਰਕਾਰ ਬੱਤਰ ਨਹੀਂ ਹੈ ਇਹ ਰਿਕਮੈਂਡ ਕਰੀਏ ਆ ਜੋ ਬੱਲੇ ਨਾਲ ਕਰ ਨਹੀਂ ਮਿਲਿਆ ਜਿੰਦੇ ਜੱਟਾਂਗੇ ਬੂਹੇ ਦਿੱਤਾ ਕੀ ਪੰਜਾਬ ਨੂੰ ਓਏ ਦਿੱਤਾ ਕੀ ਪੂਰੇ ਪੰਜਾਬ ਨੂੰ 10 ਜਿੰਦਾ ਕੀ ਓਏ ਉਹ ਤਾਂ ਪਤਾ ਚੋਟੇ ਗਾੜੇ ਚੋਰ ਤੁਹਾਨੂੰ ਮਮਾ ਲੋਕਾਂ ਦੇ 90 ਐਮਐਲਏ ਬਣਾਏ 90 ਐਮਐਲਏ ਇਹ ਪੰਜਾਬ ਦੇ ਲੋਕਾਂ ਦੇ ਧਰਿਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ ਤੁਹਾਨੂੰ ਲੋਕਾਂ ਨੇ ਪੰਜਾਬ ਤੋਂ 90 ਐਮਐਲਏ ਬਣਾਏ ਗਰੀਬਾਂ ਨੇ 90 ਐਮਐਲਏ ਇਹ ਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟੋਇਆ ਤੁਸੀਂ ਅਜਾ ਸ਼ਾਂ ਕਰ ਰਹੇ ਹੋ ਅਮਰਦੀਪ ਜੀ ਐਨ ਆਦਲੋ ਬਾਹਰ ਲੋਕਾਂ ਦਾ ਜੰਗਲ ਆ ਗਾ ਵੀ ਮੇਰੇ ਭਰਾਓ ਤੁਸੀਂ ਮੇਰੇ ਭਰਾਓ ਮੇਰੇ ਬਜ਼ੁਰਗਾਂ ਨੂੰ ਦੋ ਸਾਡਾ ਕਰਾ ਇਹ ਬਾਤ ਹੈ ਤੁਹਾਡੇ ਵਿੱਚ ਤੁਹਾਡੀ ਫੋਟੋ ਆ ਆ ਦੇਖੋ ਜੀ ਅਮਰਦੀਪ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ 12 ਬੰਦੇ ਬਣਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਪੋਲੇ ਪਾਲੇ ਨੂੰ ਝੰਕਾ ਰਹੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਅਮਰਦੀਪ ਸਿੰਘ ਰਾਜਨ ਪੰਜਾਬ ਜਲ ਸੰਗਠਨ ਪਰਮਦਰਸ਼ਕ ਡਾਇਰੈਕਟਰ ਕਿੱਥੇ ਹੋ ਸੰਨੀਤ ਅਲਵਾਲੀਆ ਸੰਨੀਤ ਅਲਵਾਲੀਆ ਕਿੱਥੇ ਹੋ ਮਗਾਬ ਨਮਾਸ਼ੰਦੀਆ ਨੂੰ ਸੰਨੀਤ ਆਹ ਕੋਈ ਸੰਨੀਤ ਆਹ ਇਹ ਗੱਲ ਨੂੰ ਕਹ ਦੇਣਾ ਬੰਦੀ ਇਹਦੇ ਨਾਲ ਜੀ ਸਾਹਿਬ ਜੀ ਇਹ ਦੇਖੋ ਜੀ ਗੁਰਕੇ ਬੁਲਾਏ ਨੇ ਬਟਿੰਡੇ ਤੋਂ ਜੋਰ ਲਾ ਕੇ ਜਿਨੇ ਲੋਕਾਂ ਦੇ ਤੇ ਕੇਦੇ ਸੰਨੀ ਅਲੂ ਵਾਲੀ ਬੁਲਾਉਂ ਤੇ ਮੇਰੇ ਵੀ ਮੇਰਾ ਬੁਲਾਵਾ ਹੈ ਇਹ ਵੀ ਮੇਰਾ ਬੁਲਾਵਾ ਹੈ ਆ ਜੇ ਆਮ ਆਲੀ ਬੱਧੀ ਹੈ ਮੇਰੇ ਨਾਲ ਪਿਆਰ ਹੈ ਵੀ ਆ ਕੇ ਭੂਤਾਂ ਦੇ ਬਹਿ ਗਏ ਨਹੀਂ ਚੱਲੀ ਤੇਰੀ ਫੋਟੋ ਹੈ ਤੇਰੀ ਫੋਟੋ ਬਾਰੇ ਤੂੰ ਉਹ ਭੂਤੇ ਬੱਚੇ ਬੱਚੇ ਬਾਅਦ ਤੂੰ ਆਏ ਤੇਰੀ ਫੋਟੋ ਮੇਰੇ ਕੋਲ ਅੰਦਰ ਨਾ ਪੜਨਾ ਜੀ ਮੈਂ ਤੁਹਾਨੂੰ ਬੜਾ ਬਾਜੀ ਹਾਂ ਸੰਨੀ ਅਲੂ ਵਾਲੀ ਨਾਲ ਸੰਨੀ ਆਲੋ ਵਾਲੀਆ ਚੀਰਮੈਨ ਸੀ ਪਰੋਟਾ ਹੋਰੀ ਫੋਟੋ ਹੈ 2 ਭੱਜ ਗਿਆ ਇਹ ਰਹਿ ਗਿਆ ਸੰਨੀ ਆਲੋ ਵਾਲੀਆ ਉਹ ਭੱਜ ਗਿਆ ਸੰਨੀ ਆਲੋ ਵਾਲੀਆ ਉਹਦੇ ਫੋਟੋ ਸੀਗੀ ਨਾਲ ਆ ਗਈ ਹਮੇ ਕੋ ਭਾਜੀ ਮੈਂ ਤਾਂ ਕੈਂਟਾ ਲੱਭੰਦਿਆ ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨਾਲ ਇਹ ਲੋਕਾਂ ਨੂੰ ਮਾਰ ਸਮਝਦੇ ਕਿਥੇ ਉਹ ਕੈਮਰੇ ਲੱਗੇ ਨਾ ਕਾਦੇ ਅੱਜ ਕੈਮਰੇ ਲੱਗੇ ਆ ਮਰ ਜੇਗਾ ਤੂੰ ਨਾ ਬੋਲ ਹਾਂਜੀ ਸਾਰੇ ਬਖੇ ਉਸੀ ਲੋਕਾਂ ਨੂੰ ਕੀ ਇਨਸਾਫ਼ ਦਿਓਗੇ ਪੰਜਾਬ ਦੇ ਲੋਕ ਰੋ ਰਹੇ ਤੜਾਈ ਤੜਾਈ ਕਰ ਰਹੇ ਨੌਕਰੀ ਦੇ ਅੰਦਰ ਲੋਕਾਂ ਨੂੰ ਲੋਕਾਂ ਦੇ ਗਾ ਰੋਜ਼ਗਾਰ ਦੇ ਦਿੰਦੇ ਠੀਕ ਆਇਆ ਜੇ ਮੰਨੀ ਜਿੱਥੇ ਆਪਾਂ ਬੈਠੇ ਬੈਠੇ ਛੱਡਣਾ ਹੈ ਦਾ ਪੰਜ ਜਿਹੜਾ ਅੰਦਰ ਬਾਹਰਲਾ ਬੰਦਾ ਲੋਕਰ ਆਪਣੇ ਭਰਾ ਆ ਸਾਰੇ ਜਿੰਨੇ ਵੀ ਲੋਕ ਜਿਹੜੀ ਮੇਰੀ ਪਾਰਟੀ ਦੇ ਬੰਦੇ ਬੈਨ ਕੋਈ ਕੋਈ ਗਿਲਾ ਨਹੀਂ ਕਿਹਨਾਂ ਦਾ ਕਰ ਰਿਹਾ ਬੰਦਾ ਨਹੀਂ ਬੈਠਾ ਆਪਣੇ ਲੋਕਾਂ ਨੇ ਜੀ ਮਿਲਿਆ ਪਾਜੀ ਲਗ ਲਗ ਵਿਚਾਰ ਕੀ ਹੋਗੇ ਦੁਨੀਆਂ ਦੀ ਮਰਜ਼ੀ ਹੈ ਬੰਦਾ ਨਹੀਂ ਬੈਠਦਾ ਬੰਦਾ ਨਹੀਂ ਬੈਠਦਾ ਦਰੂਹੇ ਪੰਡੀਆਂ ਆ ਗਈਆਂ ਆਏ ਉਹਨੂੰ ਅਮਰੀਕਾ ਦੀ ਗੱਲ ਹੈ ਮੋੜ ਜੀ ਨੂੰ ਮਰਜ਼ੀ ਦੁਨੀਆ ਬਾਹਰ ਤੁਸੀਂ ਐਦਾਂ ਨਾ ਨਾ ਕਰੋ ਬਾਰੇ ਬੰਦੇ ਆ ਗਏ ਸੰਸਦੇ ਜਦੋਂ ਆਇਆ ਫੋਨ ਵੀ ਹੋਣ ਉਹ ਹੈ ਕਿ ਤੁਸੀਂ ਕਰਦੇ ਕੀ ਬਦਮਾਸ਼ੀ ਆ ਕੇ ਇਥੇ ਸੂਈ ਭੈਣਾਂ ਨੂੰ ਡਰਾ ਰਹੇ ਹੋ ਇਹ ਤਾਂ ਢੀਂ ਇਨਸਾਨੀਅਤ ਹੈ ਸ਼ਰਮ ਕਰੋ ਸ਼ਰਮ ਅੱਜ ਜੀ ਤੁਸੀਂ ਇੱਥੇ ਰਹੋ ਪਹਿਲਾਂ ਪੁਲਿਸ ਆ ਕੇ ਜਾਏ ਉਹ ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਦੇਖ ਰਿਹਾ ਹਾਂ ਮੈਂ ਬੈਠੀ ਬੈਠੀ ਹਾਂ ਦੇਖੋ ਕੋਣ ਆ ਰਾਜ ਸਾਹਿਬ ਕੋਣ ਹਾਂ ਜੀ ਲੱਗਦਾ ਇੰਜ ਦਾ ਬਣਾਉਣਾ ਹੋਣਾ ਹੈ ਉਹਨਾਂ ਨੂੰ ਬੁਲਾਉਣਾ ਉਸੇ ਦਾ ਕੀ ਹੈ ਅੱਗੇ ਨਹੀਂ ਭਾਈ ਬੈਠੋ ਜੀ ਪੱਤੀ ਕੇ ਨਾਮ ਸੀ ਹੈ ਅੱਗੇ ਆ ਜੇ ਬੱਸ ਅੱਗੇ ਇੱਕ ਮੱਟੀ ਬਣਾਉਣੀ ਹੈ ਪਤੀ ਦੇ ਬਲਾਤ ਖੋਣ ਤੁਮਾ ਨੂੰ ਬੁਲਾਉਣਾ ਜੀ ਅੱਪਾ ਕਿਹੜੇ ਲੋਕਾਂ ਨੂੰ ਜਵਾਬ ਦੇ ਗੋਸ ਜੀ ਆ ਇਨ ਦੇ ਬਾਝੂ ਲੋਕੀਂ ਕਿੱਦਾਂ ਰਹਿ ਗਏ ਸਲਾਤੋਂ ਪਹਿਲੇ ਵੜਦੇ ਆ ਪਾਣੀ ਦੇ ਦੇ ਆਹ ਲਾਉ ਲੋਕ ਨੂੰ ਵੀ ਲਾ ਲਓ ਇੱਧਰ ਲਾਉ ਰਿਹਾ ਕੋਈ ਨਾਲ ਨਹੀਂ ਲੋਕ